ਖਬਰ Hoshiarpur ਦੇ ਨਿਊ ਫਤਿਹਗੜ੍ਹ ਸਾਹਿਬ ਤੋਂ ਹੈ, ਜਿੱਥੇ ਧਰਮਪਾਲ ਨਾਂ ਦੇ ਵਿਅਕਤੀ ਨਾਲ ਉਸ ਦੇ ਘਰ ਵਿੱਚ ਰਹਿੰਦੇ ਕਿਰਾਏਦਾਰਾਂ ਵੱਲੋਂ ਕੁੱਟਮਾਰ ਕੀਤੀ ਗਈ ਅਤੇ ਗੰਭੀਰ ਜ਼ਖਮੀ ਕਰ ਦਿੱਤਾ। ਪੀੜਤ ਧਰਮਪਾਲ ਦਾ ਕਹਿਣਾ ਹੈ ਕਿ ਉਹਨਾਂ ਦੇ ਘਰ ਚਾਰ ਸਾਲ ਤੋਂ ਕਿਰਾਏ ਤੇ ਰਹਿ ਰਹੇ ਹਨ। ਜਦੋਂ ਉਸ ਵੱਲੋਂ ਉਹਨਾਂ ਨਾਲ ਘਰ ਖਾਲੀ ਕਰਨ ਦੀ ਗੱਲਬਾਤ ਕੀਤੀ ਤਾਂ ਕਿਰਾਏਦਾਰਾਂ ਵੱਲੋਂ ਉਸ ਨਾਲ ਬਹਿਸ ਸ਼ੁਰੂ ਕਰ ਦਿੱਤੀ ਅਤੇ ਕੁਝ ਵਿਅਕਤੀਆਂ ਨੂੰ ਬੁਲਾ ਕੇ ਕੁੱਟਮਾਰ ਕੀਤੀ ਗਈ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ।
ਨਿਊ ਫਤਿਹਗੜ੍ਹ।
ਹਮ, ਤੇ ਸਰ ਕੀ ਗੱਲਬਾਤ ਹੋਈ ਹੈ?
ਸਰ, ਉਹ ਕਿਰਾਏਦਾਰ ਸੀਗੇ ਜੀ, ਉਹਨਾਂ ਨੂੰ ਅਸੀਂ ਇੱਕ ਪਹਿਲਾਂ ਇੱਕ ਮਹੀਨਾ ਕਿਹਾ ਸੀ ਵੀ ਇੱਕ ਦੋ ਮਹੀਨੇ ਕਿਹਾ, ਮੈਂ ਕਮਰਾ ਖਾਲੀ ਕਰ ਦਿਓ ਵੀ ਸਾਡਾ ਘਰ ਦਾ ਲਗਾ ਝਗੜਾ ਜਿਹਾ ਚੱਲ ਰਿਹਾ। ਉਹ ਕਹਿੰਦੇ ਅਸੀਂ ਖਾਲੀ ਨਹੀਂ ਕਰਨਾ। ਫਿਰ ਉਹ ਲੜਾਈ ਕੁੱਟਮਾਰ ਕਰਨ ਲੱਗ ਪੈਂਦੇ, ਨਾਲ ਸਾਡੀ ਭੈਣ ਉਹਨਾਂ ਦੇ ਇਨਵੋਲਵ ਹੋ ਜਾਂਦੀ।
ਨਹੀਂ, ਹੁਣ ਕਿਹਨਾਂ ਵੱਲੋਂ ਕੁੱਟਮਾਰ ਕੀਤੀ ਗਈ ਹੈ ਤੁਹਾਡੇ ਨਾਲ?
ਇਹ ਤਿੰਨੇ ਬੰਦੇ ਜੀ, ਉਹ ਦੋਨੇ ਤੀਵੀਂ ਆਦਮੀ ਤੇ ਸਾਡੀ ਭੈਣ।
ਤੇ ਤੁਸੀਂ ਦੱਸ ਰਹੇ ਸੀ ਕਿ ਉਹਨਾਂ ਵੱਲੋਂ ਬਾਹਰੋਂ ਵੀ ਕਿਸੇ ਨੂੰ ਸੱਦਿਆ ਗਿਆ ਹੈ।
ਹਾਂਜੀ, ਬੰਦੇ ਸੀਗੇ, ਫਿਰ ਹੁਣ ਹਨੇਰੇ ਕਰਕੇ ਮੈਨੂੰ ਪਤਾ ਨਹੀਂ ਲੱਗਾ ਜੀ ਕਿਹੜੇ ਕਿਹੜੇ ਸੀਗੇ, ਪਰ ਉਹਨਾਂ ਨੂੰ ਤਾਂ ਪਤਾ ਹੀ ਆ ਵੀ ਕਿਹੜੇ ਬੰਦੇ ਆਏ ਹੋਏ ਸੀ।
ਕਿੰਨੇ ਕੁ ਵਿਅਕਤੀਆਂ ਵੱਲੋਂ ਕੁੱਟਮਾਰ ਕੀਤੀ ਗਈ ਹੈ ਤੁਹਾਡੇ ਨਾਲ?
ਚਾਰ ਪੰਜ ਜਣੇ ਸੀਗੇ ਜੀ।
ਤੇ ਸੱਟਾਂ ਕਿੱਥੇ ਕਿੱਥੇ ਹੈ ਫਿਰ?
ਸਾਰੀ ਪਿੱਠ ਤੇ ਆ, ਲੱਤਾਂ ਤੇ ਆ, ਸਿਰ 'ਚ ਆ, ਮੱਥੇ ਤੇ ਆ।
ਕਿੰਨੇ ਟਾਈਮ ਤੋਂ ਕਿਰਾਏਦਾਰ ਤੁਹਾਡੇ ਰਹਿ ਰਹੇ ਸੀ ਉੱਥੇ?
ਉਹ ਤਿੰਨ ਚਾਰ ਸਾਲ ਤੋਂ ਰਹਿੰਦੇ ਆ ਜੀ।
ਤੇ ਹਸਬੈਂਡ ਵਾਈਫ ਨੇ?
ਹਾਂਜੀ।
ਤੇ ਪਿੱਛੋਂ ਕਿੱਥੋਂ ਉਹਨਾਂ ਦਾ ਕੋਈ ਆਧਾਰ ਕਾਰਡ, ਕੋਈ ਵੋਟਰ ਕਾਰਡ ਤੁਹਾਡੇ ਕੋਲ ਹੈ?
ਉਹ ਸਾਡੀ ਪਤਾ ਨਹੀਂ ਪਿੱਛੇ ਤਾਂ ਇੱਧਰ ਕਿਤੇ ਸ਼ੇਰਗੜ੍ਹ ਵੱਲ ਦੇ ਆ ਜੀ, ਪਤਾ ਹੀ ਨਹੀਂ ਉਹਨਾਂ ਦਾ ਕੋਈ ਥਾਂ ਟਿਕਾਣਾ ਨਹੀਂ, ਕਦੀ ਕਿਤੇ ਹੁੰਦੇ, ਕਦੀ ਕਿਤੇ ਹੁੰਦੇ।
ਤੇ ਹੁਣ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕਰਤਾ ਹੈ ਜੀ?
ਹਾਂਜੀ, ਕਰ ਦਿੱਤਾ ਹੈ।
ਤੇ ਕੀ ਕਿਹਾ ਜਾ ਰਿਹਾ ਹੈ ਉਹਨਾਂ ਵੱਲੋਂ?
ਉਹਨਾਂ ਵੱਲੋਂ ਕਹਿੰਦੇ ਆ ਜੀ ਅਸੀਂ ਬਣਦੀ ਜੋ ਵੀ ਕਾਰਵਾਈ ਕਰਾਂਗੇ।
ਤੇ ਇਸ ਪੂਰੀ ਘਟਨਾ ਦੀ ਕੋਈ ਸੀਸੀਟੀਵੀ ਕੋਈ ਹੈ ਜੀ ਤੁਹਾਡੇ ਕੋਲ?
ਹਾਂਜੀ, ਉੱਥੇ ਲਾਗੇ ਬੰਦੇ ਸੀਗੇ, ਉਹਨਾਂ ਦੇ ਘਰ ਕੈਮਰਾ ਲੱਗਾ, ਉਹਨਾਂ ਦੇ ਵੀ ਹੋਣੇ ਹੀ ਆ, ਤੇ ਸ਼ਾਇਦ ਕਿਸੇ ਬੰਦੇ ਨੇ ਵੀਡੀਓ ਬਣਾਈ ਹੋਈ ਹੋਵੇ।
ਤੇ ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ ਤੁਸੀਂ?
ਉਹਨਾਂ ਕੋਲ ਇਹ ਜੀ ਇਨਸਾਫ ਮੰਗਦੇ ਆਪਾਂ, ਹੋਰ ਕੀ ਕਰ ਸਕਦੇ, ਕਿਉਂਕਿ ਲੜਾਈ ਲੜਨ ਵਾਲੇ ਤਾਂ ਹੈ ਨਹੀਂ ਹੁਣ। ਅੜਤਾਲੀ ਸਾਲ ਉਮਰ ਹੋ ਗਈ, ਹੁਣ ਕਿਹਨਾਂ ਲੜਦੇ ਫਿਰਾਂਗੇ।
ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕੀਤੀ ਗਈ ਹੈ।
ਹਾਂਜੀ, ਇਹ ਧਰਮਪਾਲ ਸਨ of Fateh Singh, ਵਾਸੀ ਮਾਲਪੁਰ, ਹਾਲ ਵਾਸੀ ਨਿਊ ਫਤਿਹਗੜ੍ਹ, ਇਹਨਾਂ ਨਾਲ ਕੰਪਲੇਂਟ ਆਈ ਸੀ ਵੀ ਮੇਰੇ ਨਾਲ ਕੁੱਟਮਾਰ ਕੀਤੀ ਹੈ ਸਾਡੇ ਕਿਰਾਏਦਾਰਾਂ ਨੇ ਤੇ ਕੁਝ ਹੋਰ ਅਣਪਛਾਤੇ ਬੰਦਿਆਂ ਨੇ, ਤੇ ਜਿਹਦੇ ਤੇ ਮੁਕੱਦਮਾ ਜਿਹੜਾ ਹੈ ਦਰਜ ਕੀਤਾ ਗਿਆ, ਜਿਹਦੇ ਚ ਭੁਪਿੰਦਰ ਸਿੰਘ ਭਿੰਦਾ ਤੇ ਉਹਦੀ ਪਤਨੀ ਰਾਣੀ ਤੇ ਇੱਕ ਬਲਵੀਰ ਸਿੰਘ ਨੇ, ਕੋਈ ਨਾਮਲੂਮ ਬੰਦੇ ਨੇ, ਉਹਦੇ ਪਰ ਐਫ ਆਈ ਆਰ ਦਰਜ ਹੈ। ਜਿਹੜੇ ਦੋਸ਼ੀ ਘਰਾਂ ਤੋਂ ਭੱਜੇ ਹੋਏ ਆ, ਰੇਡ ਕੀਤੇ ਜਾ ਰਹੇ ਆ, ਉਹਨਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਏਗਾ ਤੇ ਜੋ ਵੀ ਬਣਦੀ ਕਾਰਵਾਈ ਹੈ ਅਮਲ ਵਿੱਚ ਲਿਆਂਦੀ ਜਾਏਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।